ਜਿੱਥੇ Units ਫ੍ਰੀ ਮਿਲ ਰਹੀਆਂ ਨੇ ਤਾਂ ਬਿਜਲੀ ਚੋਰੀ ਦਾ ਕੰਮ ਵੀ ਵੱਡੇ ਪੱਧਰ ਤੇ ਹੋ ਰਿਹਾ ਹੈ। 3349 ਜਿਹੜੇ ਬਿਜਲੀ ਚੋਰੀ ਦੇ ਕੇਸ ਪਿਛਲੇ 2 ਦਿਨਾਂ ਦੇ ਵਿੱਚ ਫੜੇ ਗਏ ਨੇ। ਇਸ ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਕਿ ਪਹਿਲਾਂ ਹੀ ਯੂਨਿਟਾਂ ਵੀ ਮਾਫ, ਉੱਪਰੋਂ ਚੋਰੀ ਵੀ ਹੁਣ ਵੱਡੇ ਪੱਧਰ ਤੇ ਲੱਗੇ ਹੋਏ ਆ ਅਸੀਂ?
ਦੇਖੋ, ਬਿਜਲੀ ਚੋਰੀ ਲੰਬੇ ਸਮੇਂ ਤੋਂ ਇੱਥੇ ਚੱਲਦੀ ਹੈ। 3349 ਕੇਸ ਫੜੇ ਗਏ ਨੇ ਸਰਹੱਦੀ ਜ਼ੋਨ ਦੇ ਵਿੱਚ, ਤੇ ਜਿਹੜਾ ਜੁਰਮਾਨਾ ਹੋਇਆ 7 ਕਰੋੜ 66 ਲੱਖ ਦਾ, ਅਗਲਾ ਪਿਛਲਾ ਬਰਾਬਰ ਹੋ ਜਾਂਦਾ ਕੰਮ। ਤਾਂ ਪਟਿਆਲੇ ਦੇ ਵਿੱਚ ਕਹਿੰਦੇ ਇੱਕ MLA ਸਾਹਿਬ ਇਹਨਾਂ ਦੀ ਪਿੱਠ ਤੇ ਆ ਗਏ।
ਜੀ।
ਉਹ ਕਹਿੰਦਾ ਕਿ ਜਦੋਂ ਅੱਗੇ ਨੂੰ ਆਉਣਾ ਇਹਨਾਂ ਨੂੰ ਬੰਦੀ ਬਣਾ ਲਿਓ। ਇਹ ਕੱਲ੍ਹ ਦੀ ਗੱਲ ਹੋਈ ਵੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਅਜੇ ਤੱਕ ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ? ਹੁਣ 15,000 ਮੈਗਾਵਾਟ ਤੋਂ ਵੱਧ ਚੱਲ ਰਹੀ ਹੈ ਖਪਤ, ਜਦ ਕਿ ਖੇਤੀ ਵਾਲੇ ਖੇਤਰ 'ਚ ਖਪਤ ਘਟ ਗਈ ਹੈ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਪਾਵਰਕਾਮ ਦੀ। ਪੰਜਾਬ ਦੇ ਵਿੱਚ ਪਹਿਲਾਂ ਹੀ ਮੁਫਤਖੋਰੀ ਦਾ ਵੱਡਾ ਜਾਲ ਵਿਛਿਆ ਹੋਇਆ ਹੈ। ਪੰਜਾਬ ਸਰਕਾਰ ਪਹਿਲਾਂ ਹੀ ਯੂਨਿਟਾਂ ਤੁਹਾਨੂੰ ਫ੍ਰੀ ਦੇ ਵਿੱਚ ਦੇ ਰਹੀ ਹੈ, ਪਰ ਅਜਿਹੇ ਦੇ ਵਿੱਚ ਜਿੱਥੇ Units ਫ੍ਰੀ ਮਿਲ ਰਹੀਆਂ ਨੇ ਤਾਂ ਬਿਜਲੀ ਚੋਰੀ ਦਾ ਕੰਮ ਵੀ ਵੱਡੇ ਪੱਧਰ ਤੇ ਹੋ ਰਿਹਾ ਹੈ। ਕਈ ਤਾਂ ਇਹਨੂੰ ਲੀਗਲ ਤਰੀਕੇ ਨਾਲ ਕਰ ਰਹੇ ਨੇ, ਜਿਵੇਂ ਇੱਕ ਘਰ ਦੇ ਵਿੱਚ 2-2 ਮੀਟਰ ਲਵਾ ਕੇ ਅਸੀਂ ਜ਼ਿਆਦਾ ਯੂਨਿਟਾਂ ਲੈ ਰਹੇ ਹਾਂ, ਪਰ ਬਾਵਜੂਦ ਇਸ ਦੇ ਉੱਪਰੋਂ ਹੋਰ ਬਿਜਲੀ ਹੈ ਜਿਹੜੀ ਚੋਰੀ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 3349 ਜਿਹੜੇ ਬਿਜਲੀ ਚੋਰੀ ਦੇ ਕੇਸ ਪਿਛਲੇ 2 ਦਿਨਾਂ ਦੇ ਵਿੱਚ ਫੜੇ ਗਏ ਨੇ। ਇਸ ਬਾਬਤ ਜ਼ਿਆਦਾ ਗੱਲਬਾਤ ਦੇ ਲਈ ਜੁੜਦੇ ਹਾਂ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਹੋਣਾਂ ਦੇ ਨਾਲ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਕਿ ਪਹਿਲਾਂ ਹੀ ਯੂਨਿਟਾਂ ਵੀ ਮਾਫ, ਉੱਪਰੋਂ ਚੋਰੀ ਵੀ ਹੁਣ ਵੱਡੇ ਪੱਧਰ ਤੇ ਲੱਗੇ ਹੋਏ ਹਾਂ ਅਸੀਂ?
ਦੇਖੋ, ਬਿਜਲੀ ਚੋਰੀ ਲੰਬੇ ਸਮੇਂ ਤੋਂ ਇੱਥੇ ਚੱਲਦੀ ਹੈ। ਸਰਹੱਦੀ ਜ਼ੋਨ ਦਾ ਅੱਵਲ ਨਾਂ ਆ ਬਹੁਤ ਲੰਬੇ ਸਮੇਂ ਤੋਂ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਵਗੈਰਾ ਆਉਂਦਾ ਹੈ। ਦੂਜੇ ਨੰਬਰ ਤੇ ਆਉਂਦਾ ਹੈ ਜਿਨ੍ਹਾਂ ਨੇ ਸਭ ਤੋਂ ਵੱਧ ਰਾਜ ਕੀਤਾ ਪੱਛਮ ਜ਼ੋਨ, ਮਾਨਸਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ।
ਜੀ।
ਹੁਣ ਜਿਹੜੇ ਕੁੱਲ ਜਿਹੜੇ ਨੇ 50,781 ਕਨੈਕਸ਼ਨਾਂ ਦੀ ਜਾਂਚ ਕੀਤੀ ਹੈ। ਇਹਦੇ ਵਿੱਚ ਪਾਇਆ ਗਿਆ ਘਰ ਇੱਕ ਹੈ, ਮੀਟਰ ਦੋ ਦੋ ਲੱਗੇ ਆ ਤੇ ਦੋ। ਇਹਦੇ ਲਈ ਉਸ ਵੇਲੇ ਕੋਈ ਵਿਉਂਤਬੰਦੀ ਬਿਜਲੀ ਨਿਗਮ ਨੇ ਕਿਉਂ ਨਾ ਦਿੱਤੀ ਕਿ ਕਿਸ ਘਰ ਦੇ ਵਿੱਚ ਦੂਜਾ ਮੀਟਰ ਲੱਗ ਸਕਦਾ ਹੈ? ਕਈ ਸੱਜਣ ਕਹਿੰਦੇ ਜੀ ਤੁਸੀਂ 1200 ਕਹਿ ਦਿੰਦੇ ਹੋ, ਇਹਦਾ 300 300 600 ਹੈ, ਤੇ ਜਿਹਦੇ 2 ਮੀਟਰ ਲੱਗਿਆ ਫਿਰ 1200 ਹੀ ਹੋ ਗਈ। ਇਹਦੇ ਵਿੱਚੋਂ 3349 ਕੇਸ ਫੜੇ ਗਏ ਨੇ। ਸਰਹੱਦੀ ਜ਼ੋਨ ਦੇ ਵਿੱਚ ਤੇ ਜਿਹੜਾ ਜੁਰਮਾਨਾ ਹੋਇਆ 7 ਕਰੋੜ 66 ਲੱਖ ਦਾ, ਅਗਲਾ ਪਿਛਲਾ ਬਰਾਬਰ ਹੋ ਜਾਂਦਾ ਕੰਮ। ਜਿਹੜਾ ਮੰਤਰੀ ਨੇ ਇਹਦੇ ਹਰਭਜਨ ਸਿੰਘ, ਉਹਨਾਂ ਨੇ ਦੱਸਿਆ ਈਟੀਓ ਸਾਹਿਬ ਨੇ ਕਿ ਸਰਹੱਦੀ ਜ਼ੋਨ 'ਚ 699 1 ਕਰੋੜ ਤੇ 73 ਲੱਖ ਦਾ ਜੁਰਮਾਨਾ ਹੈ। ਪੱਛਮ ਜ਼ੋਨ ਦੇ ਵਿੱਚ 539 1 ਕਰੋੜ 39 ਲੱਖ ਦਾ ਜੁਰਮਾਨਾ ਹੈ। ਦੱਖਣ ਜ਼ੋਨ ਜਿਹਦੇ ਵਿੱਚ ਸੰਗਰੂਰ, ਬਰਨਾਲਾ, ਪਟਿਆਲਾ, ਮਲੇਰਕੋਟਲਾ ਇਹ ਖੇਤਰ ਆਉਂਦੇ ਨੇ, ਇੱਥੇ ਹੈਗਾ ਜੀ 1 ਕਰੋੜ ਤੇ 23 ਲੱਖ ਦਾ ਜੁਰਮਾਨਾ। ਕੇਂਦਰੀ ਜ਼ੋਨ ਜਿਹਦੇ ਵਿੱਚ ਤੁਹਾਡਾ ਆਉਂਦਾ ਹੈ ਲੁਧਿਆਣਾ, ਖੰਨਾ, ਜਗਰਾਉਂ ਏਰੀਆ, ਇਹਦੇ ਵਿੱਚ 495 ਕੇਸ ਤੇ 1 ਕਰੋੜ 32 ਲੱਖ ਦਾ ਜੁਰਮਾਨਾ। ਉੱਤਰੀ ਜ਼ੋਨ ਜਿਹਦੇ ਵਿੱਚ ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਮੋਹਾਲੀ ਇਹ ਏਰੀਏ ਆਉਂਦੇ ਨੇ, ਇਹਦੇ 642 ਕੇਸ 'ਚ ਜਿਹੜਾ ਹੈਗਾ ਸਾਹਮਣੇ ਆਏ ਨੇ, 81 ਲੱਖ ਦਾ ਜੁਰਮਾਨਾ ਹੋਇਆ ਹੈ। ਇਹ ਏਰੀਆ ਘੱਟ ਚੋਰੀ ਵਾਲਾ ਮੰਨਿਆ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਇਹ ਸਿਸਟਮ ਜਿਹੜਾ ਬਿਜਲੀ ਚੋਰੀ ਦੇ ਰੋਕਣ ਵਾਲਾ, ਜੇ ਬਿਜਲੀ ਚੋਰੀ ਰੁਕ ਜਾਵੇ, ਸਹੀ ਆ ਜੇ, ਹੁਣ ਜਿਵੇਂ 7 7.5 ਕਰੋੜ ਰੁਪਈਆ, 7.75 ਇਹ ਬਿਜਲੀ ਬੋਰਡ ਦੇ ਖਾਤਿਆਂ 'ਚ ਆ ਗਿਆ, ਬਿਜਲੀ ਨਿਗਮ ਦੇ। ਪਤਾ ਲੱਗਿਆ ਕਿ ਇੱਕ ਸਿੱਧੀ ਕੁੰਡੀ ਲਾਈ ਵੀ ਸੀ, ਤਾਂ ਪਟਿਆਲੇ ਦੇ ਵਿੱਚ ਕਹਿੰਦੇ ਇੱਕ ਐਮਐਲਏ ਸਾਹਿਬ ਇਹਨਾਂ ਦੀ ਪਿੱਠ ਤੇ ਆ ਗਿਆ
ਜੀ।
ਉਹ ਕਹਿੰਦਾ ਕਿ ਜੇ ਅੱਗੇ ਨੂੰ ਆਉਣਾ ਇਹਨਾਂ ਨੂੰ ਬੰਦੀ ਬਣਾ ਲਿਓ। ਇਹ ਕੱਲ੍ਹ ਦੀ ਗੱਲ ਹੋਈ ਵੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਅਜੇ ਤੱਕ ਇਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ? ਜੇ ਕੱਟੜ ਇਮਾਨਦਾਰੀ ਵਾਲੀ ਸਰਕਾਰ ਬਿਜਲੀ ਚੋਰਾਂ ਦੀ ਮਦਦ ਕਰੇਗੀ ਤਾਂ ਕਿੰਨਾ ਕੁ ਚਿਰ ਮਹਿਕਮਾ ਚੱਲ ਸਕਦਾ? ਇਸ ਮਾਮਲੇ ਦੇ ਵਿੱਚ ਨਾ ਗੁਪਤ ਰੱਖਿਆ ਗਿਆ ਰਿਪੋਰਟਰਾਂ ਵੱਲੋਂ, ਤੇ ਜਿਹੜਾ ਇਹ ਕੁਝ ਵਾਪਰਿਆ ਇਹ ਬਿਲਕੁਲ ਗਲਤ ਹੈ, ਇਹਦੇ ਤੇ ਐਕਸ਼ਨ ਹੋਣਾ ਚਾਹੀਦਾ ਹੈ। ਸੋ 3349 ਜਿਹੜੇ ਹੈ ਉਹ ਬਿਜਲੀ ਚੋਰੀ ਦੇ ਕੇਸ ਜਿਹੜੇ ਆ ਪਾਏ ਗਏ। ਬਿਜਲੀ ਚੋਰੀ ਬਹੁਤ ਵੱਡਾ ਪਾਪ ਹੈ। ਜੇ ਬਿਜਲੀ ਸਾਰੇ ਆਪਾਂ ਪ੍ਰੋਪਰ ਤੌਰ ਤੇ ਉੱਤੇ ਬਿੱਲ ਦੇ ਦਈਏ, ਤੁਸੀਂ ਦੇ ਲਓ ਮੁਫਤਖੋਰੀ, ਇਹ ਮੁਫਤਖੋਰੀ ਨਾਲ ਵੀ 600 ਯੂਨਿਟ ਨਾਲ ਨਹੀਂ ਰੱਜਦੇ ਤੇ ਅੱਗੇ ਚੋਰੀ ਕਰਨ ਨੂੰ ਜਾਂਦੇ ਹੈ। ਜੇ ਥੋੜ੍ਹਾ ਜਿਹਾ ਘਰ 'ਚ ਹੀ ਕਰ ਲਓ, ਖਪਤ ਘਟਾ ਲਓ। ਮੈਂ ਕਹਾਂ ਹੁਣ 15,000 ਮੈਗਾਵਾਟ ਤੋਂ ਵੱਧ ਚੱਲ ਰਹੀ ਹੈ ਖਪਤ, ਜਦ ਕਿ ਖੇਤੀ ਵਾਲੇ ਖੇਤਰ 'ਚ ਖਪਤ ਘਟ ਗਈ ਹੈ ਕਿਉਂਕਿ ਝੋਨਾ ਤਾਂ ਆਖਰੀ ਪੜਾਵਾਂ ਵੱਲ ਵਧ ਰਿਹਾ ਹੈਗਾ। ਦੂਜੀ ਚੀਜ਼, ਸਰਦੀ ਦੇ ਵਿੱਚ ਮੈਂ ਬਿਜਲੀ ਬੋਰਡ ਨੂੰ ਬਹੁਤ ਲੰਬਾ ਸਮਾਂ ਕਵਰ ਕੀਤਾ ਹੈ, ਉੱਥੇ 5000 ਮੈਗਾਵਾਟ ਦੇ ਆਸ-ਪਾਸ ਰਹਿੰਦੀ ਸੀ, ਕਦੇ 6000 ਹੋ ਜਾਂਦੀ ਸੀ। ਆ ਲੰਘੇ ਦਸੰਬਰ ਦੇ ਵਿੱਚ ਲੋਕਾਂ ਨੇ ਬਿਜਲੀ ਉਪਕਰਨ ਇੰਨੇ ਕੁ ਖਰੀਦ ਲਏ ਕਿ ਗੈਸ ਵੀ ਨਹੀਂ ਵਰਤਦੇ, ਇੰਡਕਸ਼ਨ ਚੁੱਲ੍ਹੇ ਲੈ ਜਾਂਦੇ ਨੇ।
ਜੀ।
ਤਾਂ 9000 ਮੈਗਾਵਾਟ ਡੇਢੀ ਬਿਜਲੀ ਦੀ ਖਪਤ ਹੋ ਜਾਣਾ, ਇਹ ਤੇ ਕਿਹਨੇ ਚਿੰਤਾ ਕਰਨੀ ਹੈ? ਸੋ ਬਿਜਲੀ ਚੋਰੀ ਜਿਹੜੀ ਹੈ ਲਗਾਤਾਰਤਾ ਦੇ ਵਿੱਚ ਹੋ ਰਹੀ ਹੈ। ਇਹਦੇ ਵਿੱਚ ਸਾਡੇ ਜਿਹੜੇ ਸਿਆਸਤਦਾਨ ਨੇ, ਜਿਵੇਂ ਆ ਇੱਕ MLA ਸਾਹਿਬ ਦਾ ਨਾਂ ਬੋਲਦਾ ਹੈ, ਮਿੱਤਰਾਂ ਦਾ ਨਾਂ ਚੱਲਦਾ ਹੈ, ਇਹ ਜਿਹੜੇ ਨਾਂ ਚੱਲਦੇ ਆ ਨਾ, ਇਹਦੇ ਤੇ ਸਰਕਾਰ ਨੂੰ ਕਰਨਾ ਚਾਹੀਦਾ। ਮੈਂ ਇਸ ਗੱਲ ਦੀ ਦਾਦ ਦਿੰਦਾ ਹਰਭਜਨ ਸਿੰਘ ETO, ਬਿਜਲੀ ਨਿਗਮ ਦੇ CMD engineer Baldev Singh Sram, director ਵੰਡ ਇੰਜੀਨੀਅਰ ਜੀ ਜਿਹੜੇ ਨੇ DPS Grewal ਸਾਹਿਬ ਤੇ ਉਹਨਾਂ ਦੀ ਟੀਮ ਸਮੁੱਚੀ, ਜਿਹੜੇ ਇਹਦੇ ਤੇ ਕਾਫੀ ਚੰਗਾ ਕੰਮ ਕਰ ਰਹੇ ਹੈ। ਕੋਈ ਜਿਹੜੀ ਚੰਗੀ ਕੰਮ ਹੁੰਦੀ ਹੋਈ ਹੈ ਉਹਦੀ ਸਰਾਹਨਾ ਵੀ ਕਰਨੀ ਸਾਡਾ ਫਰਜ਼ ਬਣਦਾ ਹੈ। ਸੋ ਬਿਜਲੀ ਚੋਰੀ ਵਾਲੇ ਮਾਮਲੇ ਦੇ ਵਿੱਚ ਸਰਕਾਰ ਇਹਨਾਂ ਤੇ ਨੱਥ ਪਾਵੇ, ਹੋਰ ਵੱਡੇ ਪੱਧਰ ਤੇ ਇੱਕ ਭਾਈ ਭਤੀਜਾਵਾਦ ਨਾ ਪੁੱਛਿਆ ਜਾਵੇ। ਸੋ ਬਿਜਲੀ ਦੇ ਵਿੱਚ ਨਿਰਭਰਤਾ ਹੋਣੀ ਬਹੁਤ ਵੱਡੀ ਜ਼ਰੂਰਤ ਹੈ। ਬਿਜਲੀ ਸਾਡੇ ਕੋਲ ਸੀਮਤ ਆ, ਅਸੀਂ ਖਰੀਦਦੇ ਹਾਂ। ਤੇ ਫਿਰ
ਢਿੱਲੋਂ ਸਾਹਿਬ, ਇੱਕ ਗੱਲ ਹੋਰ ਵੀ ਹੈ ਵੀ ਜੇ 50,000 ਦੀ ਚੈਕਿੰਗ ਪਿੱਛੇ ਸਾਨੂੰ 3349 ਕੇਸ ਮਿਲ ਰਹੇ ਨੇ, ਤੇ ਜੇ ਅਸੀਂ ਪੂਰੇ ਪੰਜਾਬ ਦੀ 2 ਦਿਨਾਂ ਦੇ ਵਿੱਚ ਵਿੱਚ ਚੈਕਿੰਗ ਜੇ ਕਰਾਉਣ ਤੇ ਆ ਜੇ ਸਰਕਾਰ, ਫਿਰ ਕਿੰਨੇ ਕੇਸ ਫੜੇ ਜਾ ਸਕਦੇ ਆ?
ਇਹਦੇ ਵਿੱਚ ਨਾ ਦੋ ਤਰ੍ਹਾਂ ਦੀਆਂ ਟੀਮਾਂ ਹੁੰਦੀਆਂ ਨੇ ਜੀ।
ਜੀ
ਇੱਕ ਤਾਂ ਇਨਫੋਰਸਮੈਂਟ ਵਿੰਗ ਹੁੰਦਾ ਇਹਨਾਂ ਦਾ, ਇੱਕ ਜਿਹੜੇ ਆਮ ਕੰਮ ਕਰਦੇ ਆ ਉਹ ਬਿਜਲੀ ਵੰਡ ਯੋਜਨਾ ਦੇ ਅਧੀਨ ਵਿਭਾਗ ਦੇ ਅਧੀਨ ਆਉਂਦੇ ਨੇ, ਜਿਹੜੇ ਆਮ SDO ਵਗੈਰਾ ਉਹ ਨੇ।
ਜੀ
ਇਹਦੇ ਵਿੱਚ 379 ਦਾ ਪਰਚਾ ਵੀ ਦਰਜ ਹੁੰਦਾ ਚੋਰੀ ਦਾ, ਔਰ ਉਹਦੇ ਮੁਤਾਬਕ ਸਜ਼ਾ ਵੀ ਹੁੰਦੀ ਹੈ।
ਜੀ,
ਔਰ ਜਿੰਨੀ ਕਿ ਤੁਸੀਂ ਹੁਣ ਤੱਕ ਚੋਰੀ ਕਰ ਲਈ ਉਹ ਸਾਰੇ ਦਾ ਸਾਰਾ ਇੱਕੇ ਵਾਰ ਚ ਹੋ ਜਾਂਦਾ।
ਇੱਕੇ ਵਾਰ ਚ ਹੋਇਆ ਨਾ।
ਉਹ ਜਿਵੇਂ ਕਹਿੰਦੇ ਆ ਨਾ ਕਿ ਲੋਹਾਰ ਦੀ ਸੁਨਿਆਰ ਦੀ ਠੱਕ ਠੱਕ ਤੇ ਲੋਹਾਰ ਦੀ ਇੱਕ ਸੱਟ।
ਜੀ ਜੀ। ਸੋ ਗੱਲਬਾਤ ਕੀਤੀ ਹੈ ਬਿਜਲੀ ਦੇ ਮਾਮਲੇ ਦੇ ਉੱਪਰ, ਵੱਡਾ ਘਟਾਲਾ ਘਪਲਾ ਆਪਣੇ ਹੀ ਲੋਕ ਪੰਜਾਬ ਦੇ ਵਿੱਚ ਕਰ ਰਹੇ ਨੇ। ਹਾਲਾਂਕਿ ਯੂਨਿਟਸ ਨੇ ਜਿਹੜੀਆਂ ਕੁਝ ਫ੍ਰੀ ਨੇ, ਪਰ ਬਾਵਜੂਦ ਇਸ ਦੇ ਅਸੀਂ ਲਗਾਤਾਰ ਇਹਨਾਂ ਕੰਮਾਂ ਦੇ ਵਿੱਚ ਉਲਝੇ ਹੋਏ ਹਾਂ। ਸੋ ਅਸੀਂ ਆਪਣੇ ਅਦਾਰੇ ਵੱਲੋਂ ਵੀ ਬੇਨਤੀ ਕਰਦੇ ਹਾਂ ਇਸ ਚੀਜ਼ ਨੂੰ ਵੀ ਅਸੀਂ ਆਪਣੇ ਪੱਧਰ ਦੇ ਉੱਪਰ ਜਿੰਨਾ ਕੁ ਸੁਹਿਰਦ ਹੋ ਸਕਦੇ ਹਾਂ, ਜਿੰਨਾ ਕੁ ਸਾਨੂੰ ਜ਼ਰੂਰਤ ਹੈ, ਸਾਨੂੰ ਸੁਹਿਰਦ ਹੈ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਦੇ ਨਾਲ ਮਿਲਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।